ਇਸੇ ਗੱਲ ਨਾਲ ਸੰਬੰਧਿਤ ਇੱਕ ਹੋਰ ਸਵਾਲ ਆ। ਤੁਸੀਂ ਪਿਛਲੀ ਕਾਨਫਰੰਸ 'ਚ ਕਿਹਾ ਸੀ ਵੀ ਜੇ ਦੋ ਹਜ਼ਾਰ ਸਤਾਈ 'ਚ ਮੈਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਤਾਂ ਮੈਂ ਚੋਣ ਲੜੂੰਗਾ। ਤਾਂ ਅੱਜ ਤੁਸੀਂ ਮੀਤ ਹੇਅਰ ਉੱਤੇ ਚਿੱਕੜ ਸਿੱਟ ਰਹੇ ਹੋ ਜਾਂ ਜੋ ਵੀ ਆ ਤੁਹਾਡਾ, ਠੀਕ ਹੈ, ਕੱਲ੍ਹ ਨੂੰ ਤੁਹਾਨੂੰ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ 'ਚ ਟਿਕਟ ਦੇ ਦਿੰਦੀ ਹੈ ਤਾਂ ਤੁਸੀਂ ਜੇ ਮੀਤ ਹੇਅਰ ਪਾਰਟੀ 'ਚ ਰਹਿਣਗੇ ਫਿਰ ਤੁਸੀਂ ਪਾਰਟੀ ਜਾਓਗੇ ਜਾਂ ਤੁਹਾਡਾ ਉਦੋਂ ਕੀ ਵਿਊ ਹੋਊ?
ਮੈਂ ਮੈਂ ਤਾਂ ਦੇਖੋ, ਮੇਰੀ ਬੇਨਤੀ ਆ, ਮੈਂ ਉਸ ਦਿਨ ਵੀ ਇਹ ਗੱਲ ਨਹੀਂ, ਥੋੜ੍ਹਾ ਤੁਹਾਡੇ ਸਮਝਣ 'ਚ ਫਰਕ ਰਹਿ ਗਿਆ। ਉਸ ਦਿਨ ਵੀ ਮੈਂ ਇਹ ਗੱਲ ਕਹੀ ਸੀ ਵੀ ਪਾਰਟੀ ਦੇਖੋ ਕੋਈ ਵੀ ਆ, ਆਜ਼ਾਦ ਚੋਣ ਲੜਨੀ ਆਏ ਵਾਰ ਔਖੀ ਹੁੰਦੀ ਆ, ਆਪਾਂ ਕਿਸੇ ਪਾਰਟੀ ਤੋਂ ਇਲੈਕਸ਼ਨ ਲੜਾਂਗੇ। ਮੈਂ ਇਹ ਗੱਲ ਕਹੀ ਸੀ, ਉਹ ਕੋਈ ਵੀ ਪਾਰਟੀ ਹੋ ਸਕਦੀ ਆ, ਹਨਾ। ਪਰ ਮੈਂ ਇਹ ਕਿਹਾ ਸੀ ਵੀ ਮੈਂ ਅੱਜ ਵੀ ਉਹੀ ਗੱਲ ਕਹਿਣਾ ਵੀ ਲੋਕਾਂ 'ਚ ਜਾਊਂਗਾ, ਲੋਕਾਂ ਤੋਂ ਪੁੱਛੂੰਗਾ ਵੀ ਕਿਹੜੀ ਪਾਰਟੀ ਤੋਂ ਮੈਂ ਇਲੈਕਸ਼ਨ ਲੜਨੀ ਆ, ਲੋਕ ਜਿਵੇਂ ਕਹਿਣਗੇ ਮੈਂ ਉਵੇਂ ਕਰੂੰਗਾ। ਜਿਹੜੀ ਤੁਸੀਂ, ਇੱਕ ਮਿੰਟ ਇੱਕ ਮਿੰਟ, ਉਹਨਾਂ ਦਾ ਜਵਾਬ ਦੇ ਦਾਂ। ਜਿਵੇਂ ਤੁਸੀਂ ਕਿਹਾ ਵੀ ਉਹਨਾਂ ਤੇ ਚਿੱਕੜ ਸਿੱਟ ਰਹੇ ਹੋ, ਬਾਈ ਜੀ ਮੈਂ ਕਿਸੇ ਤੇ ਕੋਈ ਚਿੱਕੜ ਨਹੀਂ ਸਿੱਟ ਰਿਹਾ। ਇੱਥੇ ਮੀਤ ਹੇਅਰ ਸਾਹਿਬ ਹੋਣ, ਇੱਥੇ ਕੋਈ ਹੋਰ ਹੋਵੇ, ਸਰਕਾਰ ਨੂੰ ਜਵਾਬਦੇਹ ਆ। ਲੈਂਡ ਪੂਲਿੰਗ ਦਾ ਮੈਂ ਮੁੱਦਾ ਚੱਕਿਆ, ਉਹ ਕਹਿੰਦੇ ਸੈਂਟਰ ਦਾ, ਕਿਉਂਕਿ ਮੈਂ ਤਾਂ ਜੀ ਇੱਕ ਬ- ਬਰਨਾਲੇ ਹਲਕੇ ਦਾ ਲੀਡਰ ਆ, ਮੈਨੂੰ ਲੋਕਾਂ ਨੇ ਵੋਟਾਂ ਪਾਈਆਂ, ਮੈਂ ਤਾਂ ਉਹ ਗੱਲ ਕਰਕੇ ਲੋਕਾਂ ਦੇ ਮੁੱਦੇ ਚੱਕ ਰਿਹਾ, ਮੈਂ ਕਿਸੇ ਤੇ ਕੋਈ ਚਿੱਕੜ ਨਹੀਂ ਸਿੱਟ ਰਿਹਾ। ਮੈਂ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਹਾਂ, ਜਦੋਂ ਦੇਖੋ ਜਿਵੇਂ ਲੋਕਾਂ ਦਾ ਫੈਸਲਾ ਉਵੇਂ ਮੈਂ ਕਰੂੰਗਾ ਜਦੋਂ ਸਮਾਂ ਆਊਗਾ। ਇਹ ਜ਼ਰੂ- ਜ਼ਰੂਰੀ ਨਹੀਂ ਵੀ ਆਮ ਆਦਮੀ ਕੱਲ- ਪਾਰਟੀ ਕੱਲੀ ਪਾਰਟੀ ਨਹੀਂ ਵੀ ਜਿਹਦੇ 'ਚ ਇਲੈਕਸ਼ਨ ਲੜੀ ਜਾ ਸਕਦੀ ਹੈ, ਪਾਰਟੀਆਂ ਬਹੁਤ ਨੇ, ਹਨਾ।
ਯਾਨੀ ਇਹਦਾ ਮਤਲਬ ਕੱਲ੍ਹ ਨੂੰ ਤੁਸੀਂ ਇੱਕ ਹੋ ਸਕਦੇ ਹੋ।
ਇੱਕ ਹੋ ਬਾਈ ਜੀ ਕੱਲ ਇੱਕ ਇੱਕ ਕਾਹਦੇ ਵਾਸਤੇ ਹੋਣਾ? ਇੱਕ ਹੋਣ ਦੀ ਮੈਨੂੰ ਇਹ ਗੱਲ ਦੱਸੋ, ਇੱਕ ਨੂੰ ਤਾਂ ਮੈਂ ਮੈਂ ਉਹਨਾਂ ਕੋਲ ਜਾ ਕੇ ਮੈਂ ਮੈਂ ਉਹਨਾਂ ਤੋਂ ਮਾਫੀ ਲੈ ਕਿਸ ਗੱਲ ਦੀ ਮਾਫੀ ਮੰਗਾਉਣੀ ਆ, ਮੈਂ ਮਾਫੀ ਮੰਗ ਲੈਣਾ ਉਹਨਾਂ ਤੋਂ, ਪਰ ਆ ਜਿਹੜਾ ਜਿਹੜੀ ਕਰੱਪਸ਼ਨ ਹੋ ਰਹੀ ਹੈ ਇਹਨੂੰ ਨੱਥ ਪਾ ਲੈਣ।
ਇਹ ਤੁਹਾਡੀ ਲੜਾਈ ਆਮ ਆਦਮੀ ਪਾਰਟੀ ਦੇ ਖਿਲਾਫ ਹੈ ਜਾਂ ਮੀਤ ਹੇਅਰ ਦੇ ਖਿਲਾਫ ਹੈ, ਜਿਹੜੀ ਉਹਨਾਂ ਨੇ ਸਵਾਲ ਕੀਤਾ ਨਾ ਤੁਹਾਨੂੰ?
ਮੈਂ ਬਾਈ ਜੀ ਗੁਰਦੀਪ ਬਾਠ ਦੀ ਲੜਾਈ ਬਰਨਾਲੇ ਦੇ ਵਿੱਚ ਜਿਹੜਾ ਕਰੱਪਸ਼ਨ ਕਰੂਗਾ ਉਹਦੇ ਖਿਲਾਫ ਆ। ਜੇ ਕੋਈ ਭਦੌੜ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਜਿਹੜੀ ਕਰੱਪਸ਼ਨ ਕਰੂਗਾ, ਮੈਂ ਭਦੌੜ ਦੇ ਹੀ ਮੁੱਦੇ ਚੱਕੇ, ਭਦੌੜ ਦੇ ਜਿਹੜੇ ਮੈਂ ਮੁੱਦੇ ਚੱਕੇ ਉਹ ਮੈਂ ਬਰਨਾਲੇ ਕਦੇ ਨਹੀਂ ਕਿਹਾ ਵੀ ਉਹ ਕੰਮ ਬਰਨਾਲੇ ਹੋ ਰਹੇ ਆ। ਮੈਂ ਕਦੇ ਕਿਹਾ? ਤੁਸੀਂ ਸੁਣਿਆ ਮੇਰੇ ਮੂੰਹੋਂ ਵੀ ਜਿਹੜੀ ਚੀਜ਼ ਭਦੌੜ ਹੋ ਰਹੀ ਆ ਉਹ ਬਰਨਾਲੇ ਵੀ ਮੈਂ ਤਪੇ ਹੋ ਰਹੀ ਆ? ਇੱਕ ਮਿੰਟ ਬਾਈ ਜੀ ਸੁਣ ਲਿਓ।
ਨਹੀਂ ਨਹੀਂ, ਸੁਣ ਰਹੇ।
ਹਾਂ ਵੀ ਤਪੇ ਹੋ ਰਹੀ ਆ, ਉਹ ਮੈਂ ਬਰਨਾਲੇ ਕਦੇ ਕਿਹਾ ਹੋਵੇ? ਜੇ ਮੈਂ ਉਹ ਮੈਂ ਗਲਤੀ ਬੋਲਣਾ ਹੁੰਦਾ ਮੈਂ ਬਰਨਾਲੇ ਵੀ ਕਹਿ ਦਿੰਦਾ। ਸੋ ਮੈਂ ਜਿਹੜੀ ਚੀਜ਼ ਗਲਤ ਹੋ ਰਹੀ ਆ ਉਹ ਮੈਂ ਜਿੱਥੇ ਵੀ ਹੋਊਗੀ ਮੈਂ ਜ਼ਰੂਰ ਬੋਲੂੰਗਾ।
ਬਾਠ ਸਾਹਿਬ, ਜਿਹੜੀ ਇਹ ਕਰੱਪਸ਼ਨ ਦਾ ਤੁਸੀਂ ਅੱਜ ਮੁੱਦਾ ਚੱਕਿਆ ਗਾ, ਇਹ ਕਰੱਪਸ਼ਨ ਚਲੋ ਤੁਸੀਂ ਉਜਾਗਰ ਕੀਤੇ ਆ, ਕੁਝ ਮਾਮਲੇ ਵੀ ਉਜਾਗਰ ਕੀਤੇ ਨੇਗੇ, ਇਹ ਪ੍ਰੈਸ ਕਾਨਫਰੰਸ ਤੱਕ ਸੀਮਿਤ ਨਹੀਂ ਜਾਂ ਇਹਦੀ ਕੋਈ ਇਨਕੁਆਰੀ, ਕੋਈ ਜਾਂਚ ਲਈ ਵੀ ਤੁਸੀਂ ਕੋਈ ਮੰਗ ਕਰੋਗੇ?
ਬਾਠ ਸਾਹਿਬ।
ਦੇਖੋ, ਮੈਂ ਮੰਗ ਕਰਦਾ ਜੀ, ਮੈਂ ਤਾਂ ਦੇਖੋ ਆਹ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਮੈਂ ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰ ਰਿਹਾ ਵੀ ਆਹ ਸੁਸਾਇਟੀਆਂ ਕੰਮ ਕਰ ਰਹੀਆਂ ਨੇ, ਆਹ ਉਹਦੀ ਆਡਿਟ ਰਿਪੋਰਟ ਮੇਰੇ ਕੋਲ ਪਈ ਆ, ਕੋਈ ਉਹਦੇ ਨਿਯਮਾਂ ਦੀ ਅਣਦੇਖੀ ਨਾ, ਸਾਰੀ ਆਡਿਟ ਰਿਪੋਰਟ ਤੁਸੀਂ ਦੇਖ ਸਕਦੇ ਹੋ, ਬੁਰਾ ਹਾਲ ਆ। ਇੱਕ ਮਿੰਟ ਰੋਕ ਲਓ ਯਾਰ। ਸਾਰੀਆਂ ਨਿਯਮਾਂ ਦੀਆਂ ਅਣਦੇਖੀਆਂ ਨੇ, ਹੈ ਬੁਰਾ ਹਾਲ ਆ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਅੱਜ ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਕਰਦਾ ਵੀ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਮੈਂ ਸਾਰਿਆਂ ਨੂੰ ਇੱਥੇ ਕਹਿਣਾ ਚਾਹੁੰਦਾ, ਜਿਹੜੇ ਵੀ ਬੰਦੇ ਇਹ 'ਚ ਇਨਵੋਲਵ ਨੇ, ਮਤਲਬ ਕਿ ਤੁਸੀਂ ਸੁਧਰ ਜਾਓ, ਹੁਣ ਵੀ ਸੁਧਰ ਜਾਓ, ਸਹੀ ਕੰਮ ਕਰ ਲਓ, ਅਸੀਂ ਤੁਹਾਡੇ ਕੰਮਾਂ ਨੂੰ ਐਪਰੀਸ਼ੀਏਟ ਕਰਾਂਗੇ। ਅਸੀਂ ਮੈਂ ਖੁਦ ਵੀਡੀਓ ਪਾ ਕੇ ਐਪਰੀਸ਼ੀਏਟ ਕਰਿਆ ਕਰੂੰਗਾ ਵੀ ਇੱਥੇ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਪਰ ਜੇ ਤੁਸੀਂ ਨਾ ਸੁਧਰੇ, ਜੇ ਬਾਬੇ ਨਾਨਕ ਨੇ, ਪ੍ਰਮਾਤਮਾ ਨੇ ਕਦੇ ਸਾਡੇ ਹੱਥ ਤਾਕਤ ਬਖਸ਼ੀ, ਤਾਂ ਮੈਂ ਅੱਜ ਕਹਿਣਾ ਚਾਹੁੰਦਾ ਕੱਲੇ ਕੱਲੇ ਨੂੰ, ਕੱਲੇ ਕੱਲੇ ਤੇ ਕਾਰਵਾਈਆਂ ਹੋਣਗੀਆਂ, ਫੇਰ ਨਾ ਕਿਹੋ, ਫੇਰ ਕਿਸੇ ਕਿਸਮ ਦੀ ਲਿਹਾਜ਼ ਅਸੀਂ ਨਹੀਂ ਵਰਤਣੀ।
ਬਾਠ।